ਜਿਹੜਾ ਪੰਜਾਬ ਦਾ ਮੋਟਰਸਾਈਕਲ ਆਏਗਾ, ਉਹਦੇ 50 ਰੁਪਈਏ ਦੇ ਕੇ ਤੇ ਫੇਰ ਅੱਗੇ ਲੰਘਣ ਦਿੱਤਾ ਜਾਏਗਾ। ਇਹ ਸਿੱਧੀ ਗੁੰਡਾਗਰਦੀ ਏ। ਪੰਜਾਬ ਦੇ ਵਿੱਚ ਹਿਮਾਚਲ ਦੀ ਕੋਈ ਗੱਡੀ ਜਾਂਦੀ ਏ, ਕਿੰਨਾ ਕੁ ਉਹਨਾਂ ਕੋਲ ਗੁੰਡਾ ਟੈਕਸ ਲਿਆ ਜਾਂਦਾ। ਇਹ ਧੱਕਾ ਕਰਦੇ ਆ ਹਿਮਾਚਲ ਵਾਲੇ।
ਇੱਧਰ ਗੁਰਦੁਆਰਾ Manikaran Sahib, ਉੱਧਰ ਭਗਵਾਨ ਸ਼ਿਵ ਭੋਲੇਨਾਥ ਜੀ ਦਾ ਮੰਦਿਰ ਆ। ਹਾਂਜੀ ਮਿੱਤਰੋ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਤੁਹਾਨੂੰ ਪਤਾ ਕੱਲ੍ਹ ਆਪਾਂ ਰਾਤ ਕੀਰਤਪੁਰ ਸਾਹਿਬ ਆ ਗਏ ਸੀ ਤੇ ਹੁਣ ਆਪਾਂ ਤਿਆਰ ਹੋ ਕੇ ਮੱਥਾ ਟੇਕਣ ਚੱਲੇ ਆਂ। ਇੱਥੋਂ ਆਪਾਂ ਫਿਰ ਅੱਗੇ ਮੱਥਾ ਟੇਕ ਕੇ, ਚਾਹ ਪਾਣੀ ਪੀ ਕੇ ਯਾਤਰਾ ਨੂੰ ਕੰਟੀਨਿਊ ਕਰਾਂਗੇ। ਤੇ ਬਣੇ ਰਹੋ ਵਲੌਗ ਦੇ ਵਿੱਚ। ਜੇ ਕਿਸੇ ਨੇ ਪਿਛਲਾ ਵਲੌਗ ਨਹੀਂ ਵੇਖਿਆ ਤੇ ਚੈਨਲ ਤੇ ਜਾ ਕੇ ਪਿਛਲਾ ਵਲੌਗ ਵੀ ਦੇਖ ਸਕਦਾ ਵਾ। ਤੇ ਬਣੇ ਰਹੋ ਵਲੌਗ ਵਿੱਚ ਤੇ ਤੁਹਾਨੂੰ ਅੱਗੇ ਗੁਰਦੁਆਰਾ ਸਾਹਿਬ ਦੇ ਅੰਦਰੋਂ ਦਰਸ਼ਨ ਕਰਾਉਣੇ ਆ ਮਹਾਰਾਜ ਦੇ ਪ੍ਰਕਾਸ਼ ਦੇ।
ਛੋਟੇ ਵੀਰ, ਇੱਕ ਜਣਾ ਲੈ ਜਾਓ ਦੇਗ।
ਤਾਂ ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਅੱਜ ਦੇ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਹੁਣ ਆਪਾਂ ਤੁਰਨ ਲੱਗੇ ਹਾਂ ਕੀਰਤਪੁਰ ਸਾਹਿਬ ਤੋਂ। ਹੁਣ ਆਪਾਂ ਇੱਥੋਂ Manikaran Sahib ਨੂੰ ਜਾਣਾ ਤੇ ਟਾਈਮ ਵੱਜ ਚੁੱਕਿਆ 7। ਤੇ ਇਸ ਤੋਂ ਬਾਅਦ ਫਿਰ ਵੀਡੀਓ ਆਪਾਂ ਕੰਟੀਨਿਊ ਕਰਦੇ ਹਾਂ ਤੇ ਬਣੇ ਰਹੋ ਵੀਡੀਓ ਦੇ ਵਿੱਚ, ਨਾਲ ਦੇ ਨਾਲ ਮਿਲਦੇ ਹਾਂ ਬਾਅਦ 'ਚ। ਇੱਧਰ ਆਪਣੇ ਸਾਰੇ ਵੀਰ ਭਰਾ ਤਿਆਰ ਹੋ ਗਏ ਆ, ਰੈਡੀ ਹੋ ਚੁੱਕੇ ਆ ਤੇ ਸੰਗਤਾਂ ਦਾ ਇਕੱਠ ਬਹੁਤ ਜ਼ਿਆਦਾ ਹੈ ਇੱਥੇ ਮਾਝੇ ਮਾਲਵੇ ਤੋਂ ਬਹੁਤ।
ਮਾਝੇ ਮਾਲਵੇ ਦੁਆਬੇ ਤੋਂ ਬਹੁਤ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ ਗੁਰੂ ਘਰ ਦੇ ਦਰਸ਼ਨਾਂ ਲਈ, ਹੋਲੇ ਮਹੱਲੇ ਦੀਆਂ ਖੁਸ਼ੀ।
ਤਾਂ ਹਾਂਜੀ ਮਿੱਤਰੋ, ਹੁਣ ਆਪਾਂ ਇੱਥੋਂ ਤੁਰ ਪਏ ਹਾਂ ਕੀਰਤਪੁਰ ਸਾਹਿਬ ਤੋਂ ਤੇ ਟਾਈਮ 7 ਵੱਜ ਚੁੱਕੇ ਆ ਤੇ ਹੁਣ ਆਪਾਂ ਇੱਧਰ ਮਨਾਲੀ ਰੋਡ ਤੇ ਜਾ ਚੁੱਕੇ ਆ। ਤੇ ਹਾਂਜੀ ਮਿੱਤਰੋ, ਹੁਣ ਆਪਾਂ ਇੱਥੋਂ ਪੰਪ ਤੋਂ ਤੇਲ ਪਾਉਣ ਲੱਗੇ ਆ, ਫਿਰ ਆਪਾਂ ਇੱਥੋਂ ਯਾਤਰਾ ਅੱਗੇ ਕੰਟੀਨਿਊ ਕਰਦੇ ਆ। ਤੇ ਬਣੇ ਰਹੋ ਵਲੌਗ ਦੇ ਵਿੱਚ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਤੇ ਹਾਂਜੀ ਮਿੱਤਰੋ, ਹੁਣ ਆਪਾਂ ਪਹੁੰਚ ਚੁੱਕੇ ਹਾਂ ਇੱਧਰ ਇੱਕ ਲੰਗਰ ਦੇ ਵਿੱਚ, ਜੋ ਕਿ Manikarn Sahib ਨੂੰ ਜਾਂਦਾ। ਪਹਿਲਾਂ ਇੱਕ ਗੁਰਦੁਆਰਾ ਸਾਹਿਬ ਆਉਂਦਾ ਅੰਮ੍ਰਿਤਸਰ ਵਾਲਿਆਂ ਦਾ। ਤੇ ਇੱਧਰੋਂ ਹੁਣ ਆਪਾਂ ਲੰਗਰ ਛਕਾਂਗੇ ਤੇ ਫਿਰ ਇੱਥੋਂ ਲੰਗਰ ਛਕ ਕੇ ਅੱਗੇ ਦੀ ਤਿਆਰੀ ਕਰਾਂਗੇ। ਲਓ ਜੀ ਮਿੱਤਰੋ, ਹੁਣ ਆਪਾਂ ਹਿਮਾਚਲ ਤੋਂ ਐਂਟਰ ਕਰ ਚੁੱਕੇ ਆ। ਤੇ ਟੋਲ ਪਲਾਜ਼ਾ ਪਹਿਲਾਂ ਹਿਮਾਚਲ ਦਾ ਆ ਚੁੱਕਾ ਅੱਗੇ। ਇੱਧਰ ਮਿੱਤਰੋ ਹਵਾ ਬਹੁਤ ਹੀ ਤੇਜ਼ ਚੱਲਣ ਡਈ ਆ ਤੇ ਰਾਹ ਬਹੁਤ ਹੀ ਵਧੀਆ ਬਣ ਚੁੱਕਾ ਹੁਣ। ਪਹਿਲਾਂ ਨਾਲੋਂ ਬਹੁਤ ਹੀ ਵਧੀਆ ਰਾਹ ਬਣ ਚੁੱਕਾ ਵਾ। ਤੇ ਅੱਗੇ ਟਨਲ ਨੰਬਰ 2 ਆ ਚੁੱਕੀ ਆ। ਏਦਾਂ ਹੀ ਟਨਲਾਂ ਬਹੁਤ ਹੀ ਸਾਰੀਆਂ ਆਉਂਦੀਆਂ ਨੇ ਤੇ ਸਫ਼ਰ ਅੱਗੇ ਨੂੰ ਬਹੁਤ ਹੀ ਘੱਟ ਰਹਿ ਗਿਆ ਵਾ। ਜਿੱਥੇ ਅੱਗੇ ਸਫ਼ਰ 8 ਤੋਂ 9 ਘੰਟੇ ਲੱਗਦੇ ਸੀ, ਉੱਥੇ 3 ਤੋਂ 4-5 ਘੰਟੇ ਲੱਗਦੇ। ਉਹ ਮੱਲੀ ਸਾਹਿਬ ਇੱਧਰ ਆਪਣੇ ਨਾਲ ਲਿਆਉਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਪਿਆਰਿਓ? ਅੱਜ ਜਾ ਰਹੇ ਹਾਂ ਜੀ Manikarn Sahib. ਬਹੁਤ ਸੰਗਤਾਂ ਦੇ ਵਿੱਚ ਉਤਸ਼ਾਹ ਪੈਦਾ ਹੋਇਆ। ਬਹੁਤ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਮਾਝੇ ਮਾਲਵੇ ਦੁਆਬੇ ਤੋਂ ਪਹੁੰਚ ਰਹੀਆਂ ਹੋਲੇ ਮਹੱਲੇ ਦਾ ਆਨੰਦ ਮਾਣਨ ਲਈ। ਆਪ ਸਭ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਜੀ।
ਟਨਲ ਨੰਬਰ 3 ਆ ਚੁੱਕੀ ਆ ਜੀ।
ਬਹੁਤ ਹੀ ਸੋਹਣੇ ਰੋਡ ਹਿਮਾਚਲ ਪ੍ਰਦੇਸ਼ ਦੇ। ਹਾਂਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਬਿਲਾਸਪੁਰ ਸ਼ਹਿਰ। ਤੇ ਆਹ ਬਾਹਰੋਂ ਬਾਹਰ ਆਪਾਂ ਮੇਨ ਰੋਡ ਹਾਈਵੇ ਜਾਣ ਡਏ ਹਾਂ। ਬਹੁਤ ਹੀ ਵਧੀਆ ਰੋਡ ਬਣਿਆ ਹੋਇਆ ਹੈ। ਤੇ ਹੋਰ ਵੀ ਬਹੁਤ ਹੀ ਜ਼ਿਆਦਾ ਸੰਗਤਾਂ ਜਾ ਰਹੀਆਂ ਨੇ ਸਾਹਿਬ ਨੂੰ। ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਇੱਕ ਹੋਰ ਲੰਗਰ ਤੇ, ਜੋ ਕਿ ਹਿਮਾਚਲ ਪ੍ਰਦੇਸ਼ ਵਿੱਚ ਲੱਗਾ ਹੈ, Manikaran Sahib ਨੂੰ ਜਾਂਦਿਆਂ ਹੋਇਆਂ। ਤੇ ਬਹੁਤ ਹੀ ਸੰਗਤਾਂ ਇੱਥੇ ਲੰਗਰ ਛਕ ਰਹੀਆਂ ਨੇ।
ਉਹਦਾ ਹੱਥ ਵੇਖ।
ਹਾਂਜੀ ਮਿੱਤਰੋ, ਆਹ ਆ ਗਈ ਟਨਲ ਨੰਬਰ 4। ਹਾਂਜੀ ਮਿੱਤਰੋ, ਤੇ ਆਪਾਂ ਪਹੁੰਚ ਚੁੱਕੇ ਹਾਂ, ਮੰਡੀ ਦੇ ਲਾਗੇ ਪਹੁੰਚ ਚੁੱਕੇ ਹਾਂ। ਇੱਥੋਂ ਬਰਫ਼ ਵਾਲੇ ਪਹਾੜ ਵੀ ਦਿਖਣ ਲੱਗ ਪਏ। ਹਾਂਜੀ ਮਿੱਤਰੋ, ਆ ਗਈ ਟਨਲ ਨੰਬਰ 7। ਇਹ ਬਹੁਤ ਹੀ ਵਧੀਆ ਟਨਲ ਬਣਿਆ, ਲਾਈਟਾਂ ਵਗੈਰਾ ਲੱਗੀਆਂ ਹੋਈਆਂ। ਪੂਰਾ ਕੰਮ ਘੈਂਟ ਆ ਬਈ। ਤੇ ਮਣੀਕਰਨ ਤੋਂ 100 ਕਿਲੋਮੀਟਰ ਰਹਿ ਚੁੱਕਾ ਵਾ। ਤੇ ਬਹੁਤ ਬਹੁਤ ਹੀ ਜ਼ਿਆਦਾ ਸੰਗਤਾਂ ਜਾ ਰਹੀਆਂ।
ਇੱਕ ਉਹ ਵੀ ਕਾਲਾ ਜਿਹਾ ਐਨੂੰ।
ਮਿੱਤਰੋ, ਆਪਾਂ ਪੰਡੋਹ ਤੋਂ 10-15 ਕਿਲੋਮੀਟਰ ਅੱਗੇ ਆ ਚੁੱਕੇ ਹਾਂ। ਹਿਮਾਚਲ ਦੇ ਵਿੱਚ ਮੰਡੀ ਤੋਂ ਅੱਗੇ ਇੱਕ ਆਉਂਦਾ ਸ਼ਹਿਰ ਪੰਡੋਹ ਨਾਂ ਦਾ, ਉੱਥੋਂ ਆਪਾਂ 10-15 ਕਿਲੋਮੀਟਰ ਅੱਗੇ ਆ ਚੁੱਕੇ ਹਾਂ। ਤੇ ਆਹ ਮਾਹੌਲ ਇੱਧਰ ਰਸਤੇ ਤੇ। ਮੰਡੀ ਤੋਂ ਪਹਿਲਾਂ ਸਾਰਾ ਹੀ ਰਸਤਾ ਬਹੁਤ ਵਧੀਆ ਡਬਲ ਲਾਈਨ ਸੀ, ਇੱਧਰ ਸਿੰਗਲ ਲਾਈਨ ਹੈ। ਤੇ ਇੱਧਰ ਰਸਤੇ ਵਿੱਚ ਘੱਟਾ ਬਹੁਤ ਚੱਲਦਾ ਤੇ ਇਸ ਕਰਕੇ ਆਪਾਂ ਸਾਰਾ ਹੀ ਮੂੰਹ ਅਤੇ ਨੱਕ ਵਗੈਰਾ ਕਵਰ ਕੀਤਾ ਹੈ। ਤੇ ਉਹਦੇ ਨਾਲ ਘੱਟਾ ਬੰਦ ਹੋ ਗਿਆ। ਹਾਂਜੀ ਮਿੱਤਰੋ, ਆਪਾਂ ਹੁਣ ਪਹੁੰਚ ਚੁੱਕੇ ਹਾਂ ਕੁੱਲੂ ਲਾਗੇ। ਤੇ ਇੱਧਰ ਆਪਾਂ ਇੱਕ ਢਾਬੇ ਤੋਂ ਚਾਹ ਬਣਵਾਈ ਹੈ ਤੇ ਇੱਧਰ ਆਪਾਂ ਚਾਹ ਪੀਣ ਲੱਗੇ ਹਾਂ। ਇਸ ਤੋਂ ਬਾਅਦ ਆਪਾਂ ਸਫ਼ਰ ਨੂੰ ਅੱਗੇ ਜਾਰੀ ਕਰਦੇ ਹਾਂ। ਇੱਥੋਂ ਮਣੀਕਰਨ 50 ਕਿਲੋਮੀਟਰ ਰਹਿ ਗਿਆ ਤੇ ਕੁੱਲੂ ਜਿਹੜਾ ਹੈ ਉਹ 20 ਕਿਲੋਮੀਟਰ ਰਹਿ ਗਿਆ ਇੱਥੋਂ। ਤੇ ਬਣੇ ਰਹੋ ਵਲੌਗ ਦੇ ਵਿੱਚ। ਮੱਲ੍ਹੀ ਸਾਹਿਬ ਨਾਲ ਇੱਧਰ ਢਾਬੇ ਉੱਤੇ ਚਾਵਾਂ ਪੀਂਦੇ ਹੋਏ, ਵਲੌਗ ਸ਼ੂਟ ਕਰਦੇ ਹੋਏ Manikarn Sahib ਦਾ ਸਫ਼ਰ ਕਰਾਂਗੇ। ਮਿੱਤਰੋ, ਫਿਰ ਇੱਥੇ ਆਪਾਂ ਰੁਕੇ ਆਂ ਕੁੱਲੂ ਸ਼ਹਿਰ ਵਿੱਚ ਤੇ ਇੱਧਰ ਆਪਾਂ ਹੁਣ ਸੂਪ ਪੀਣ ਡਏ ਆਂ। ਇੱਧਰ ਸੂਪ ਬਣ ਰਿਹਾ ਤੇ ਉੱਧਰ ਹੋਲੀ ਮਨ ਰਹੀ ਹੈ, ਇਹ ਹੋਲੀ ਮਨਾ ਰਹੇ ਆ। ਇੱਧਰ ਸੂਪ ਬਣ ਰਿਹਾ ਆਪਣਾ, ਇੱਧਰ ਮੱਲ੍ਹੀ ਸਾਹਿਬ ਸੂਪ ਛਕਣ ਡਏ ਆ। ਹੋਲੀ ਵੀ ਬਣ ਰਹੀ ਹੈ ਉੱਧਰ। ਤਾਂ ਹਾਂਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਆਂ ਭੁੰਤਰ। ਤੇ ਆਹ ਜਿਹੜਾ ਰੋਡ ਆ, ਇਹ Manikarn Sahib ਨੂੰ ਰੋਡ ਜਾਂਦਾ ਵਾ। ਤੇ ਇੱਕ ਰੋਡ ਆ ਉਹ ਮਨਾਲੀ ਨੂੰ ਜਾਂਦਾ ਹੈ। ਇੱਥੋਂ ਮਣੀਕਰਨ ਦਾ ਕੁੱਲ ਬਾਕੀ ਜੋ ਬਚਦਾ ਹੈ, ਉਹ 30 ਕਿਲੋਮੀਟਰ Manikarn Sahib ਰਹਿੰਦਾ। ਇੱਥੋਂ ਜੋ ਟਾਈਮ ਹੈ, 2 ਘੰਟੇ ਜਾਂ 1.5 ਘੰਟਾ ਲੱਗੇਗਾ, ਕਿਉਂਕਿ ਇਹ ਸਿੰਗਲ ਰਸਤਾ ਹੈ ਤੇ ਜਦੋਂ ਵੀ ਕੋਈ ਵੱਡੀ ਚੀਜ਼, ਬੱਸ ਵਗੈਰਾ ਆਉਂਦੀ ਹੈ ਤੇ ਉੱਥੇ ਹੀ ਜਾਮ ਲੱਗ ਜਾਂਦਾ ਹੈ। ਇਹ ਰਸਤਾ ਸਾਰਾ ਹੀ ਚੜ੍ਹਾਈ ਦਾ ਵਾ।
ਆਹ ਜੋ ਸਾਹਮਣੇ ਨਦੀ ਚੱਲ ਰਹੀ ਹੈ, ਇਸ ਨਦੀ ਦਾ ਨਾਮ ਪਾਰਵਤੀ ਹੈ, ਪਾਰਵਤੀ ਨਦੀ ਹੈ, ਜੋ ਕਿ Manikarn Sahib ਵੱਲੋਂ ਸਿੱਧੀ ਆਉਂਦੀ ਹੈ। ਇਹ ਅੱਗੇ ਜਾ ਕੇ ਬਿਆਸ ਨਦੀ ਵਿੱਚ ਮਿਕਸ ਹੁੰਦੀ ਹੈ। ਏਦਾਂ ਦਾ ਇੱਧਰ ਰਸਤਾ ਹੈ ਮਿੱਤਰੋ, ਦੇਖ ਲਓ ਤੁਸੀਂ, ਬਹੁਤ ਹੀ ਤੰਗ ਰਸਤਾ ਹੈ। ਤੇ ਲਓ ਵੀ ਮਿੱਤਰੋ, ਇੱਕ ਵੀਰ ਆਟੋ ਵੀ ਲੈ ਕੇ ਇੱਧਰ ਆ ਚੁੱਕਾ ਵਾ। ਤੇ ਆਟੋ ਪੂਰਾ ਆਪਣਾ ਜ਼ੋਰ ਲਾਉਂਦਾ ਹੋਇਆ ਚੜ੍ਹਾਈਆਂ ਚੜ੍ਹ ਰਿਹਾ ਵਾ। ਧੂੰਆਂ ਵੀ ਉੱਧਰੋਂ ਪੂਰਾ ਨਿਕਲ ਰਿਹਾ ਆਟੋ ਦਾ। ਬਹੁਤ ਹੀ ਤਿੱਖੀ ਚੜ੍ਹਾਈ ਹੈ ਇੱਥੇ, ਆਟੋ ਦਾ ਧੂੰਆਂ ਨਿਕਲੀ ਜਾ ਰਿਹਾ। ਬਣਾਈ ਜਾ ਬਸ, ਚੱਲ। ਬਣਾਈ ਜਾ ਏਦਾਂ ਵੀਡੀਓ। ਚਾਲੂ ਕਰ ਲਾ ਵੀਡੀਓ ਮੰਮਾ।
आपकी वजह से एक बंदा जो है, अभी भी देख लो, अभी भी देख ले, ज्यादा शोर करेंगे, एक ही बंदा पकड़ेंगे, बाकी चले जाएंगे। फिर जो मामा बनेगा ना, उसी को ही पकड़ेंगे हम। पहले बोल दिया, 50-50 दे दो, ये दे 50।
50-50 दे दो, बोलो।
हमने करवानी आपके पास सरकार। पंजाबियों के पैसे से लगाएगी ये बताओ।
आप इस मुद्दे को रखो, आपका मुद्दा जायज है, आप अपने मुद्दे को रखो।
ਹੁਣ ਮੁੱਦਾ ਰੱਖਣ ਜਾਈਏ, ਮੇਲਾ ਬਾਹਰ ਵੇਖੀਏ।
आप जायज, आप जायज।
यहाँ से जब नीचे जाके आप मुद्दा उठा सकते हैं।
ਇਹ ਜੀ ਹਿਮਾਚਲ ਸਰਕਾਰ ਨੇ ਮੋਟਰਸਾਈਕਲਾਂ ਦੇ 50-50 ਰੁਪਏ ਰੱਖਦੇ ਨੇ। ਕਹਿੰਦੇ ਕਿ ਜਿਹੜਾ ਪੰਜਾਬ ਦਾ ਮੋਟਰਸਾਈਕਲ ਆਏਗਾ, ਉਹਦੇ 50 ਰੁਪਏ ਦੇ ਕੇ ਤੇ ਫੇਰ ਅੱਗੇ ਲੰਘਣ ਦਿੱਤਾ ਜਾਏਗਾ। ਇਹ ਸਿੱਧੀ ਗੁੰਡਾਗਰਦੀ ਏ। ਪੰਜਾਬ ਦੇ ਵਿੱਚ ਹਿਮਾਚਲ ਦੀ ਕੋਈ ਗੱਡੀ ਜਾਂਦੀ ਏ, ਕਿੰਨਾ ਕੁ ਉਹਨਾਂ ਕੋਲ ਗੁੰਡਾ ਟੈਕਸ ਲਿਆ ਜਾਂਦਾ। ਇਹ ਧੱਕਾ ਕਰਦੇ ਆ ਹਿਮਾਚਲ ਵਾਲੇ, ਪਿਛਲੀ ਵਾਰੀ ਵੀ ਇਹਨਾਂ ਕੀਤਾ ਸੀ। ਇਹ ਗਲਤ ਗੱਲ ਏ, ਬਹੁਤ ਗਲਤ ਗੱਲ ਏ। ਇਹਨਾਂ ਦੀਆਂ ਗੱਡੀਆਂ ਪੰਜਾਬ 'ਚ ਜਾਂਦੀਆਂ, ਕਿੰਨਾ ਕੁ ਧੱਕਾ ਹੁੰਦਾ ਇਹਨਾਂ ਦੇ ਨਾਲ। ਇਹ ਗੁੰਡਾਗਰਦੀ ਕਰਦੇ ਆ, ਗੁੰਡਾਗਰਦੀ।
ਹਾਂਜੀ ਮਿੱਤਰੋ, ਆਪਾਂ ਇੱਕ ਲੋਕੇਸ਼ਨ ਤੇ ਆਏ ਆ ਜੋ ਕਿ Manikaran Sahib ਜਾਂਦੇ ਰਸਤੇ ਵਿੱਚ ਆਉਂਦੀ ਆ ਸਾਈਡ ਨੂੰ। ਜੇ ਕਿਸੇ ਮੇਰੇ ਵੀਰ ਨੇ ਇੱਧਰ ਫੋਟੋਆਂ ਵਗੈਰਾ ਖਿਚਾਉਣੀਆਂ ਹਨ, ਉਹ ਇੱਧਰ ਆ ਸਕਦਾ ਹੈ। ਤੇ ਆਹ ਮਿੱਤਰੋ ਲੋਕੇਸ਼ਨ ਬਹੁਤ ਹੀ ਸੋਹਣੀ ਹੈ। ਕੋਈ ਵੀ ਮੇਰਾ ਵੀਰ ਭਰਾ ਆਉਣਾ ਚਾਹਵੇ ਤੇ Manikaran Sahib ਤੋਂ ਜਾਂਦਿਆਂ ਪਹਿਲਾਂ ਇੱਕ ਸਾਈਡ ਨੂੰ ਆਉਂਦੀ ਆ ਕਸੋਲ ਦੇ ਨਾਲ ਹੀ। ਆਹ ਲੋਕੇਸ਼ਨ ਮਿੱਤਰੋ ਬਹੁਤ ਹੀ ਸੋਹਣੀ ਆ। ਜਿਹੜੇ ਵੀ ਵੀਰ ਕਿਸੇ ਭਰਾ ਮੇਰੇ ਨੇ ਆਹ ਲੋਕੇਸ਼ਨ ਤੇ ਆਉਣਾ ਵਾ ਤੇ ਆਹ ਵੀਡੀਓ ਵਿੱਚ ਵੇਖ ਕੇ ਤੁਸੀਂ ਆਹ ਲੋਕੇਸ਼ਨ ਤੇ ਪਹੁੰਚ ਸਕਦੇ ਜੇ। ਇੱਥੇ ਨਾਲ ਤੁਹਾਨੂੰ ਨਦੀ ਦੇ ਝਰਨੇ ਵਗੈਰਾ ਮਿਲ ਸਕਦੇ ਹਨ ਫੋਟੋਆਂ ਖਿੱਚਣ ਲਈ, ਬਹੁਤ ਹੀ ਵਧੀਆ ਜਗ੍ਹਾ ਹੈ।
ਬਸ। ਹਾਂਜੀ ਮਿੱਤਰੋ, ਆਹ ਕਸੌਲ ਆ ਗਿਆ ਵਾ। ਇਸ ਤੋਂ ਅੱਗੇ ਆ ਮਨੀਕਰਨ ਜੀ। ਇਸ ਤੋਂ ਅੱਗੇ 4-5 ਕਿਲੋਮੀਟਰ Manikarn Sahib ਆ। ਬਸ ਏਦਾਂ ਰੱਖ, ਏਦਾਂ।
ਵਾਹ ਬਈ ਵਾਹਿਗੁਰੂ। ਹਾਂਜੀ ਸੰਗਤੋ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ Manikaran Sahib, ਤੇ ਜਿੱਥੇ ਬਾਬੇ ਨਾਨਕ ਨੇ ਗਰਮ ਪਾਣੀ ਅਤੇ ਫੁਲਕੇ ਪਕਾਏ ਸਨ, ਲੰਗਰ ਤਿਆਰ ਕੀਤਾ ਸੀ ਗੁਰੂ ਨਾਨਕ ਦੇਵ ਜੀ ਨੇ।
भैया, एक फोटो खींच दोगे?
ਇੱਧਰ ਗੁਰਦੁਆਰਾ Manikaran Sahib, ਉੱਧਰ ਭਗਵਾਨ ਸ਼ਿਵ ਭੋਲੇਨਾਥ ਜੀ ਦਾ ਮੰਦਿਰ ਆ।